ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਦੇ ਗ੍ਰਹਿ ਵਿਖੇ ਭਾਈ ਸਾਹਿਬ ਭਾਈ ਹਰਭੇਜ ਸਿੰਘ ਜੀ ਸਠਿਆਲਾ, ਗੁਰੂ ਕੇ ਕੀਰਤਨੀਏ, ਦਾਸ ਨੂੰ ਮਿਲਣ ਵਾਸਤੇ ਗ੍ਰਹਿ ਵਿਖੇ ਆਏ। ਸੋ ਧੰਨਵਾਦ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪਣੇ ਜਥੇ ਸਮੇਤ ਦਾਸ ਦੇ ਗ੍ਰਹਿ ਵਿਖੇ ਦਰਸ਼ਨ ਦੀਦਾਰ ਦਿੱਤੇ। ਸੋ ਬੈਠ ਕੇ ਵਿਚਾਰਾਂ ਕਰਤੀਆਂ ਤੇ ਜਲਪਾਨ ਛਕਿਆ ਤੇ ਭਾਈ ਸਾਹਿਬ ਜੀ ਦਾ ਮਾਣ ਸਨਮਾਨ ਜੋ ਦਾਸ ਕਰ ਸਕਦਾ ਸੀ ਕਰਨ ਦਾ ਯਤਨ ਕੀਤਾ ਹੈ। ਸੋ ਬਹੁਤ ਬਹੁਤ ਧੰਨਵਾਦ ਗੁਰੂ ਸਾਹਿਬ ਜੀ ਦਾ ਕਿ ਇਸੇ ਤਰ੍ਹਾਂ ਗੁਰਸਿੱਖਾਂ ਦੇ ਚਰਨ ਧੂੜੀ ਪ੍ਰਾਪਤ ਹੁੰਦੀ ਰਹੇ, ਇਸ ਤਰ੍ਹਾਂ ਦਾਸ ਸੇਵਾਵਾਂ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।